ਇਹ ਉਲਟਾਵਾਂ ਹਲ ਫੇਰਨਾ ਕਿੱਦਾਂ, ਇਹ ਵੀ ਬੜੀ ਜ਼ਰੂਰੀ ਆ। ਉਹ ਕੀ ਕਰਦੇ ਆ ਵੀ ਪਹਿਲੋਂ ਪਰਾਲੀ ਨੂੰ ਕੁਤਰਾ ਕਰ ਲੈਂਦੇ ਮਲਚਰ ਦੇ ਨਾਲ, ਫੇਰ ਪਿੱਛੇ ਚਲਾਉਂਦੇ ਉਲਟਾਵਾਂ ਹਲ। ਉਲਟਾਵਾਂ ਹਲ ਜਿਹੜਾ ਉਹ ਥੱਲਿਓਂ ਮਿੱਟੀ ਕੱਢ ਕੇ ਤੇ ਪਰਾਲੀ ਦੱਬੀ ਜਾਂਦਾ। ਜਦੋਂ ਸਾਰਾ ਉਲਟਾਵਾਂ ਹਲ ਸਾਰੀ ਪੈਲੀ ਦੇ ਵਿੱਚ ਫੇਰ ਫਿਰ ਜਾਂਦਾ ਤਾਂ ਉਸੇ ਵੇਲੇ ਉਹਦੇ ਉੱਤੇ ਚਲਾਇਆ ਜਾਂਦਾ ਰੋਟਾਵੇਟਰ, ਜਿਹੜਾ ਥੋੜ੍ਹਾ ਜਿਹਾ ਨਾ ਉਹ ਪੋਲਾ ਪਾਣਾ ਉਹਨੂੰ ਖਤਮ ਕਰਦੇ ਤੇ ਪਰਾਲੀ ਜਿਹੜੀ ਚੰਗੀ ਤਰ੍ਹਾਂ ਮਿਕਸ ਹੋ ਜੇ। ਪੰਜਵੇਂ ਛੇਵੇਂ ਦਿਨ ਪਰਾਲੀ ਦਾ ਦਾਣਾ ਨਹੀਂ ਲੱਭਦਾ। ਛੇਵੇਂ ਦਿਨ ਪਰਾਲੀ ਸਾਰੀ ਦੀ ਸਾਰੀ ਗਲ ਜਾਂਦੀ ਆ। ਨਾ ਤੁਹਾਨੂੰ ਪੈਲੀ ਕੋਈ ਬਹੁਤੀ ਜ਼ਿਆਦਾ ਬਣਾਉਣ ਦੀ ਲੋੜ ਹੈ, ਜੇ ਬਣਾਉਣਾ ਇੱਕ ਅੱਧਾ ਤੁਸੀਂ ਹੱਲਾਂ ਫੇਰਨੀਆਂ ਫੇਰ ਲਓ, ਜੇ ਰੋਟਾਵੇਟਰ ਦੁਬਾਰੇ ਫੇਰਨਾ ਫੇਰ ਲਓ, ਤਾਂ ਆਪਣੀਆਂ ਸਿਆੜਾਂ ਕੱਢ ਕੇ ਤੇ ਤੁਸੀਂ ਉਹ ਜਿਹੜੇ ਆਪਣੇ ਮਟਰ ਆਲੂ ਦੀ ਬਿਜਾਈ ਕਰੋ। ਕੋਈ ਲੰਮੇ ਚੌੜੇ ਚੱਕਰ ਦੇ ਵਿੱਚ ਨਹੀਂ ਪੈਣਾ ਪੈਂਦਾ। ਇਸ ਕਰਕੇ ਕਿਉਂਕਿ ਆਪਾਂ ਕਿੰਨੇ ਕੁ ਤੱਤ ਪਾਈ ਜਾਵਾਂਗੇ। ਵੇਖੋ, ਗਲੂਕੋਜ਼ ਦੇ ਉੱਤੇ ਬੰਦਾ ਲੱਗ ਜੇ ਨਾ, ਜਾਂ ਆਪਾਂ ਕਹੀਏ ਵੀ ਖਾਦ ਦੇ ਬੋਰੇ ਦੇ ਵਿੱਚ ਸਿੱਧਾ ਹੀ ਆਪਾਂ ਕੋਈ ਪੌਦਾ ਲਾ ਲਈਏ ਤਾਂ ਉਹ ਨਹੀਂ ਉੱਗ ਸਕਦਾ। ਇਸ ਕਰਕੇ ਸਤਾਰਾਂ ਤੱਤ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ, ਸਤਾਰਾਂ ਤੱਤਾਂ ਦੀ ਜਿਹੜੀ ਲੋੜ ਆ ਉਹਨੂੰ ਹਰ ਤੱਤ ਚਾਹੀਦਾ, ਕੋਈ ਵੱਧ ਮਾਤਰਾ 'ਚ ਚਾਹੀਦਾ, ਕੋਈ ਘੱਟ ਮਾਤਰਾ 'ਚ ਚਾਹੀਦਾ। ਜੇ ਇੱਕ ਵੀ ਤੱਤ ਜਿਹੜਾ ਉਹਨੂੰ ਘੱਟ ਮਾਤਰਾ ਦੇ ਵਿੱਚ ਮਿਲਿਆ ਤਾਂ ਪੌਦੇ ਦਾ ਪੂਰਾ ਵਿਕਾਸ ਨਹੀਂ ਹੋਣਾ। ਇਸ ਕਰਕੇ ਜਦੋਂ ਆਪਾਂ ਬਾਹਰੋਂ ਲਿਆ ਲਿਆ ਕੇ ਖਾਦਾਂ ਪਾਉਂਦੇ ਆ, ਇਹ ਉਹ ਹਿਸਾਬ ਹੈ ਵੀ ਜਿੱਦਾਂ ਆਪਾਂ ਬਾਹਰੋਂ ਲਿਆ ਲਿਆ ਕੇ ਵੀ ਤਾਕਤ ਦੀ ਦਵਾਈ ਖਾ ਲਈ, ਕੋਈ ਕੈਪਸੂਲ ਖਾ ਲਏ, ਉਹਨਾਂ ਵਿੱਚ ਕਾਇਮ ਰਹੇ, ਉਹ ਹਿਸਾਬ ਹੈ ਪੌਦਿਆਂ ਨੂੰ, ਉਹਨਾਂ ਦਾ ਝਾੜ ਜਿਹੜਾ ਪੂਰਾ ਨਹੀਂ ਜੇ ਨਿਕਲਦਾ। ਹੁਣ ਐਤਕਾਂ ਮੈਂ ਡੀ ਐਸ ਆਰ ਦੀ ਗੱਲ ਕਰਾਂ, ਡੀ ਐਸ ਆਰ ਝੋਨੇ ਦੀ ਸਿੱਧੀ ਬਿਜਾਈ ਤੁਸੀਂ ਸਾਰਿਆਂ ਕੀਤੀ ਹੋਣੀ ਆ, ਪਰ ਝੋਨੇ ਦੀ ਸਿੱਧੀ ਬਿਜਾਈ ਐਤਕਾਂ ਦੇ ਸੀਜ਼ਨ ਦੇ ਵਿੱਚ ਸਾਡੇ ਜ਼ਿਮੀਂਦਾਰਾਂ ਨੇ ਮੈਂ ਸਮਝਦਾ ਵੀ ਇੱਕ ਹਿਸਾਬ ਦੀ ਫੇਲ ਕਰ ਦਿੱਤੀ। ਫੇਲ ਕਿਉਂ ਕਰ ਦਿੱਤੀ? ਕਿਉਂਕਿ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਆ ਵੀ ਵੀਹ ਮਈ ਤੋਂ ਬਾਅਦ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਕਰੋ। ਸਾਡੇ ਕੀ ਆ, ਤੁਸੀਂ ਵੇਖਿਆ ਹੋਣਾ ਸ਼ਾਹਪੁਰ ਸੰਗਰਾਵਾਂ ਦੇ ਆਲੂ ਬੀਜਿਆਂ ਨੂੰ ਮੈਨੂੰ ਲੱਗਦਾ ਦਸ ਦਸ ਦਿਨ ਹੋ ਗਏ ਆ। ਇੱਕ ਤਰੀਕ ਨੂੰ ਹੀ ਝੋਨੇ ਦੀ ਸਿੱਧੀ ਬਿਜਾਈ ਸ਼ੁਰੂ ਹੋ ਗਈ। ਕਈਆਂ ਨੇ ਇਕੱਤੀ, ਇਹੋ ਜਿਹੇ ਭਲੇ ਮਾਨਸ ਹੈਗੇ ਜਿਹਨਾਂ ਇਕੱਤੀ ਜੁਲਾਈ ਨੂੰ ਵੀ ਮਤਲਬ ਕਰ ਦਿੱਤੀ, ਆਪਣਾ ਮਈ ਨੂੰ ਵੀ, ਆਪਣਾ ਮਈ ਦੇ ਪਹਿਲੀ ਤਰੀਕ ਤੋਂ ਪਹਿਲਾਂ ਵੀ ਕਰ ਦਿੱਤੀ ਕਹਿਣ ਦਾ ਭਾਵ। ਇਸ ਕਰਕੇ ਇਹ ਜਿਹੜਾ ਝੋਨਾ ਹੈ ਨਾ, ਜਿੰਨਾ ਝੋਨਾ ਜ਼ਿਆਦਾ ਗਰਮੀ ਦੇ ਵਿੱਚ ਆ ਗਿਆ, ਇੰਨੀ ਗਰਮੀ ਦੇ ਵਿੱਚ ਆ ਗਿਆ ਵੀ ਇੱਕ ਬਿਮਾਰੀ ਕਦੀ ਆਪਣੇ ਇੱਥੇ ਵੇਖੀ ਨਹੀਂ ਗਈ, ਬੈਕਟੀਰੀਅਲ ਲੀਫ ਬਲਾਈਟ। ਤੁਸੀਂ ਆਮ ਵੇਖਿਆ ਹੋਣਾ ਵੀ ਪੱਤੇ ਧੋੜੀਆਂ ਜਿਹੀਆਂ ਦੇ ਵਿੱਚ ਸੁੱਕਦੇ ਤੇ ਬਾਅਦ ਦੇ ਵਿੱਚ ਉਹ ਸਾਰੇ ਦੇ ਸਾਰੇ ਧੋੜੀਆਂ ਲੰਮੇ ਜਿਹੇ ਪੈ ਜਾਂਦੇ ਆ ਤੇ ਫਿਰ ਉਹ ਸਾਰੀ ਪੈਲੀ ਦੇ ਵਿੱਚ ਜਿਹੜੀ ਉਹ ਫੈਲ ਗਈ। ਅੱਗੇ ਕੀ ਵੀ ਸਾਡਾ ਝੋਨਾ ਰਿਕਮੈਂਡੇਸ਼ਨ ਜਿਹੜੀ ਦਸ ਪੰਦਰਾਂ ਤਰੀਕ ਦੀ ਜਿਹੜੀ ਕੀਤੀ ਹੋਈ ਸੀ, ਉਹਦੇ ਨਾਲ ਇਹ ਬਿਮਾਰੀ ਤੋਂ ਬਚ ਜਾਂਦਾ ਸੀ। ਉਹ।